ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ, ਸਵਾਗਤ ਹੈ ਤੁਹਾਡਾ Punjabi Jagran ਦੇ YouTube channel ਤੇ। ਮੈਂ ਅਨੁਰਾਧਾ। ਬੀਤੀ 28 ਅਕਤੂਬਰ ਨੂੰ ਡੇਰਾ ਬਾਬਾ ਨਾਨਕ ਦੇ ਪਿੰਡ ਖੋਦੇਬੇਟ ਦੇ ਜਵਾਨ ਭੁਪਿੰਦਰ ਸਿੰਘ ਅਰੁਣਾਚਲ ਪ੍ਰਦੇਸ਼ ਦੇ ਵਿੱਚ ITBP force ਵਿੱਚ ਬਤੌਰ ASI ਵਜੋਂ ਆਪਣੀ ਡਿਊਟੀ ਬਖੂਬੀ ਨਿਭਾ ਰਹੇ ਸੀ। ਸਵੇਰ ਦੀ ਪਰੇਡ ਦੌਰਾਨ ਜਦ ਉਹ ਪੀਟੀ ਕਰ ਰਹੇ ਸਨ ਤਾਂ ਉਹਨਾਂ ਨੂੰ ਚੱਕਰ ਆਉਣ ਕਾਰਨ ਉਹ ਬੇਹੋਸ਼ ਹੋ ਕੇ ਧਰਤੀ ਉੱਤੇ ਡਿੱਗ ਪਏ, ਜਿਸ ਤੋਂ ਬਾਅਦ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ, ਜਿੱਥੇ ਜਾਂਚ ਦੌਰਾਨ ਡਾਕਟਰਾਂ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਉਹਨਾਂ ਦੀ ਮ੍ਰਿਤਕ ਦੇਹ ਡੇਰਾ ਬਾਬਾ ਨਾਨਕ ਦੇ ਜੱਦੀ ਪਿੰਡ ਪਹੁੰਚੀ, ਜਿੱਥੇ ਕਿ ਪਰਿਵਾਰਕ ਮੈਂਬਰਾਂ ਦਾ ਅਤੇ ਰਿਸ਼ਤੇਦਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਅਤੇ ਪਿੰਡ ਵਿੱਚ ਸੋਗ ਦੀ ਲਹਿਰ ਚੱਲ ਰਹੀ ਹੈ। ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਜਵਾਨਾਂ ਵੱਲੋਂ ਸ਼ਹੀਦ ASI Bhupinder Singh ਨੂੰ ਪੂਰੇ ਸਨਮਾਨ ਨਾਲ ਫੁੱਲਾਂ ਵਾਲੀ ਸ਼ਿੰਗਾਰੀ ਗੱਡੀ ਵਿੱਚ ਲਿਆਂਦਾ ਗਿਆ। ਇਸ ਮੌਕੇ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਜਵਾਨਾਂ ਅਤੇ SHO Dera Baba Nanak Ashok Kumar ਵੱਲੋਂ ਸ਼ਹੀਦ ਭੁਪਿੰਦਰ ਸਿੰਘ ਨੂੰ ਫੁੱਲ ਮਾਲਾਵਾਂ ਭੇਟ ਕਰਨ ਉਪਰੰਤ ਫੌਜ ਦੀ ਟੁਕੜੀ ਵੱਲੋਂ ਸਲਾਮੀ ਦੇਣ ਉਪਰੰਤ ਸਰਕਾਰੀ ਸਨਮਾਨਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਇਸ ਮੌਕੇ ਸ਼ਹੀਦ ਭੁਪਿੰਦਰ ਸਿੰਘ ਦੀ ਚਿਤਾ ਨੂੰ ਮੁਖ ਅਗਨੀ ਉਹਨਾਂ ਦੇ ਵਿਦੇਸ਼ ਤੋਂ ਆਏ ਪੁੱਤਰ ਵੱਲੋਂ ਦਿੱਤੀ ਗਈ। ਇਸ ਮੌਕੇ ਭੁਪਿੰਦਰ ਸਿੰਘ ਦੇ ਪਰਿਵਾਰਕ ਮੈਂਬਰਾਂ ਤੋਂ ਇਲਾਵਾ ਪਿੰਡ ਵਾਸੀ ਅਤੇ ਇਲਾਕਾ ਨਿਵਾਸੀਆਂ ਨੇ ਵੱਡੀ ਗਿਣਤੀ ਵਿੱਚ ਮੌਜੂਦ ਰਹੇ ਅਤੇ ਨਮ ਅੱਖਾਂ ਦੇ ਨਾਲ ਅੰਤਿਮ ਵਿਦਾਈ ਦਿੱਤੀ ਗਈ।
ਭੁਪਿੰਦਰ ਸਿੰਘ ਨੇ ਜੀ, ਖੋਦੇਬੇਟ ਦੇ ਰਹਿਣ ਵਾਲੇ, ITBP ਵਿੱਚ ASI ਤੇ ਭਰਤੀ ਸੀਗਾ ਇਹ। ਇਹਦੀ ਕੋਈ ਫਿਜ਼ੀਕਲ ਤੇ ਪ੍ਰੋਬਲਮ ਕਰਕੇ ਤੇ ਡੈਥ ਹੋ ਗਈ ਆ। ਜਦੋਂ ਆਪਣਾ ITBP ਦੇ ਜਵਾਨ ਲੈ ਕੇ ਆਏ ਆ, ਇੱਥੇ ਸਰਕਾਰੀ ਸਨਮਾਨਾਂ ਨਾਲ ਉਹਨਾਂ ਦਾ ਸਸਕਾਰ ਕੀਤਾ ਗਿਆ।
ਮੇਰਾ ਨਾਮ SIGD Balwinder Singh. ਹਾਂਜੀ, ਅਸੀਂ ਮਤਲਬ ਇਹ ਮੇਰੇ ASI GD Bhupinder Singh ਮੇਰੇ ਨਾਲ ਮੇਰੀ ਕੰਪਨੀ 'ਚ ਡਿਊਟੀ ਕਰ ਰਿਹਾ ਸੀਗਾ।
ਕਿਹੜੀ ਜਗ੍ਹਾ ਸਰ?
ਤੇ ਜਗ੍ਹਾ ਸਾਡੀ ITBP 62 battalion Tezu camp, ਪਰ ਅਸੀਂ ਰਹਿ ਰਹੇ ਸੀਗੇ ਲੋਹਿਤਪੁਰ 9th battalion ਦੇ ਕੈਂਪ 'ਚ। ਤੇ ਸਵੇਰ ਦੇ ਟਾਈਮ, ਮਾਰਨਿੰਗ ਟਾਈਮ, ਜਿੱਦਾਂ ਆਮ ਸਟੂਲ ਫੌਜ ਦੇ ਵਿੱਚ, ਫੋਰਸ ਦੇ ਵਿੱਚ ਪੀਟੀ ਦਾ ਰਹਿੰਦਾ, ਤੇ 6 ਵਜੇ ਤੋਂ ਪੀਟੀ ਸ਼ੁਰੂ ਸੀਗੀ ਤੇ 7 ਵਜੇ ਦੇ ਕਰੀਬ ਇਹਨਾਂ ਨੇ ਟਾਈਮ ਵੇਖਿਆ ਘੜੀ ਤੇ, ਮੇਰੇ ਨਾਲ ਘੁੰਮਦੇ ਸੀਗੇ ਤੇ ਕਹਿੰਦੇ ਵੀ ਸਰ 7 ਵੱਜ ਗਏ, ਪੀਟੀ ਆਫ ਹੋ ਗਈ ਤਾਂ ਆਪਾਂ ਕਮਰੇ ਚੱਲੀਏ। ਤੇ ਜਿਵੇਂ ਪਿੱਛੇ ਮੁੜੇ ਆ ਤੇ ਇਹਨਾਂ ਨੇ ਕਿਹਾ ਜੀ ਮੈਨੂੰ ਸਰ ਚੱਕਰ, ਇੰਨਾ ਹੀ ਕਹਿਣਾ ਤੇ ਥੱਲੇ ਡਿੱਗ ਪਿਆ। ਤੇ ਅਸੀਂ ਸਿੱਧੇ ਕੀਤੇ ਆ, ਹਸਪੀਟਲ ਲੈ ਗਏ ਆ, ਉੱਥੋਂ ਫਿਰ ਵੱਡੇ ਹਸਪੀਟਲ ਲੈ ਗਏ ਆ ਤੇ ਫਿਰ ਬੋਲੇ ਨਹੀਂ।
ਸਰ, ਡਾਕਟਰਾਂ ਵੱਲੋਂ ਕੀ ਕਾਰਨ ਦੱਸਿਆ ਗਿਆ ਵੈਸੇ ਮੌਤ?
ਡਾਕਟਰ ਵੱਲੋਂ ਤਾਂ ਅਜੇ ਤੱਕ ਹਾਰਟ ਅਟੈਕ ਦਾ ਹੀ ਕਾਰਨ ਦੱਸਿਆ ਗਿਆ। ਹਾਂਜੀ, ਬਾਕੀ ਜੋ PM report ਆਏਗੀ ਉਹ ਇੱਕ ਮਹੀਨਾ ਬਾਅਦ ਆਉਂਦੀ ਹੈ, ਉਹ ਘਰ ਹੀ ਆਏਗੀ ਸਿੱਧੀ, ਉਹ ਕਿਸੇ ਨੂੰ ਦਿੱਤੀ ਜਾਏਗੀ।
ਕਿਵੇਂ ਦੀ ਡਿਊਟੀ ਨਿਭਾਈ ਇਹਨਾਂ ਨੇ ਅੱਜ?
ਡਿਊਟੀ ਇਹਨਾਂ ਦੀ ਬਹੁਤ ਹੀ ਵਧੀਆ, ਆਲੇ ਦਰਜੇ ਦੀ। ਡਿਸਪਲਿਨ ਉਹਨਾਂ ਦਾ ਬਹੁਤ ਹੀ ਵਧੀਆ, ਬਹੁਤ ਹੀ ਆਲੇ ਦਰਜੇ ਦਾ ਡਿਸਪਲਿਨ, ਔਰ ਇਹਨਾਂ ਦਾ ਸਰੀਰ ਵੀ, ਸਰੀਰ ਪੱਖੋਂ ਵੀ ਬੜੇ ਤਗੜੇ, ਔਰ ਕੰਮ ਦੀ ਕੋਈ ਪਰਵਾਹ ਨਹੀਂ। ਰਾਤ ਡਿਊਟੀ ਵੰਡ ਦੋ, ਦਿਨੇ ਵੰਡ ਦੋ, ਬਹੁਤ ਹੀ ਇਮਾਨਦਾਰ।
ਦੱਸਿਆ ਜਾ ਰਿਹਾ ਇਹਨਾਂ ਦੀ ਜਿਹੜੀ ਆ ਰਿਟਾਇਰਮੈਂਟ ਵੀ ਲੱਗ
ਇਹਨਾਂ ਨੇ VRS ਲਿਆ ਥਾ ਰਿਟਾਇਰਮੈਂਟ, ਤੇ ਇਹਨਾਂ ਦੀ 30 ਨਵੰਬਰ 2025 ਨੂੰ ਰਿਟਾਇਰਮੈਂਟ, ਇਹਨਾਂ ਨੇ ਰਾਤ ਨੂੰ 12 ਵਜੇ ਆਊਟ ਹੋਣਾ ਸੀਗਾ, ਨਫਰੀ ਚੋਂ ਘੱਟ ਹੋਣਾ ਸੀ ਤੇ ਪਹਿਲਾਂ ਹੀ ਹਾਦਸਾ ਹੋ ਗਿਆ।
ਤੁਹਾਡੇ ਨਾਲ ਦੂਜਾ ਨਾਲ ਲੰਬਾ ਸਮਾਂ ਡਿਊਟੀ ਨਿਭਾਈ ਹੈ, ਇਹਨਾਂ ਦੀ ਕਿਵੇਂ ਦਾ ਸੁਭਾਅ ਸੀ ਤੁਸੀਂ ਜਿਵੇਂ ਨਾਲ?
ਇਹਨਾਂ ਦਾ ਸੁਭਾਅ ਬਹੁਤ ਹੀ ਅੱਛਾ ਸੀਗਾ। ਮੇਰੇ ਨਾਲ ਪਹਿਲਾਂ 4 ਸਾਲ ਇਹਨਾਂ ਨੇ ਜਲੰਧਰ ਵੀ ਡਿਊਟੀ ਨਿਭਾਈ ਹੈ ਤੇ ਹੁਣ 2025 ਚ 1 ਸਤੰਬਰ ਤੋਂ ਫਿਰ ਮੇਰੇ ਨਾਲ ਮੇਰੀ ਕੰਪਨੀ 'ਚ ਡਿਊਟੀ ਨਿਭਾ ਰਹੇ ਸੀ।
ਸੁਭਾਅ ਬਹੁਤ ਅੱਛਾ ਹੈ।
ਸਰ, ਜੋ ਸਰਕਾਰ ਵੱਲੋਂ ਕੀ ਸਹਾਇਤਾ ਰਾਸ਼ੀ ਜੋ ਪਰਿਵਾਰ ਨੂੰ ਤੁਹਾਡੇ ਵੱਲੋਂ ਸੌਂਪੀ ਜਾ ਰਹੀ ਹੈ?
ਸਰਕਾਰ ਵੱਲੋਂ ਹਰ ਸਹੂਲਤ ਇਹਨਾਂ ਨੂੰ ਦਿੱਤੀ ਜਾਏਗੀ ਜੋ ਮਤਲਬ ਨਿਯਮਾਂ ਦੇ ਅਨੁਸਾਰ ਲਾਗੂ ਹੈ। ਹਾਂਜੀ।
ਗੁਰਭੇਜ ਸਿੰਘ ਜੀ।
ਤੁਹਾਡੀ ਕੀ ਲੱਗਦੀ?
ਮੇਰਾ ਵੀਰ ਹੈ ਜੀ, ਵੱਡਾ, ਪਿਓ ਵਰਗਾ ਭਰਾ ਸੀ।
ਕੀ ਗੱਲ ਹੋਈ?
ਸਾਰੀ ਉਮਰ ਮਿਹਨਤ ਹੀ ਕਰਦਾ ਰਿਹਾ ਜੀ, 25 33 ਸਾਲ ਨੌਕਰੀ ਕਰਦੇ ਨੂੰ ਹੋ ਗਈ। ਮੈਂ ਤਾਂ ਨਿੱਕਾ ਜਿਹਾ, ਮੈਨੂੰ ਪੁੱਤਾਂ ਵਾਂਗੂ ਪਾਲਿਆ ਮੇਰੇ ਭਰਾ ਨੇ। ਅਗਲੇ ਮਹੀਨੇ ਦਸੰਬਰ 'ਚ ਪੈਨਸ਼ਨ ਆਉਣ ਵਾਲਾ ਸੀ। ਮੈਂ ਤਾਂ ਵੀਰ ਰਹਿੰਦਾ ਹੀ ਨਹੀਂ ਇੱਥੇ, ਮੈਂ ਤਾਂ ਬਾਹਰ ਰਹਿੰਦਾ ਕੈਨੇਡਾ, ਤੇ ਸਾਰੀ ਜ਼ਿੰਮੇਵਾਰੀ ਮੇਰੇ ਭੈਣਾਂ ਭਰਾਵਾਂ ਦੀ, ਸਾਰਾ ਕੁਝ ਸਾਂਭੀ ਫਿਰਦਾ। ਪੁੱਤਾਂ ਵਾਂਗੂ ਮੈਨੂੰ ਪਾਲਿਆ ਉਹਨੇ। ਪਿਓ ਵੀ ਸਾਡਾ ਬਿਮਾਰ ਰਹਿੰਦਾ ਸੀ, ਪਿਓ ਦੀ ਵੀ ਪਿਛਲੇ ਸਾਲ ਮਾਂ ਚਲ ਗਈ। ਮੇਰਾ ਵੀਰ ਤੇ ਰੱਬ ਦਾ ਰੂਪ ਹੀ, ਮੈਂ ਕੀ ਕਹਿ ਸਕਦਾ ਜੀ, ਮੇਰੇ ਕੋਲ ਕੋਈ ਸ਼ਬਦ ਨਹੀਂ।
ਕਿਵੇਂ ਡੈਥ?
ਡੈਥ ਇੱਥੇ ਮੈਨੂੰ ਸਾਰੀ ਉਮਰ ਸਿੱਖਿਆ ਦਿੰਦਾ ਰਿਹਾ ਜੀ। ਮੇਰਾ ਸਰੀਰ ਭਾਰਾ, ਮੈਨੂੰ ਉਹਨੇ ਕਹਿਣਾ ਨਾ ਆਪਣੇ ਸਰੀਰ ਵੱਲ ਧਿਆਨ ਦਿਆ ਕਰ, ਸੈਰ ਕਰਿਆ ਕਰ, ਖਾਇਆ ਪੀਆ ਮਾੜਾ ਨਾ ਖਾਇਆ ਪੀਆ ਕਰ। ਉਹ ਤਾਂ ਸਵੇਰੇ ਵੀ ਘੰਟਾ ਸੈਰ ਕਰਨੀ, ਸ਼ਾਮੀ ਵੀ ਸੈਰ ਕਰਨੀ। ਬਿਮਾਰੀ ਦਾ ਚੇਤਾ ਹੀ ਨਹੀਂ। ਪੀਟੀ ਕਰਕੇ ਆਇਆ ਜੀ, ਸਾਨੂੰ ਤੇ ਉਹੀ ਦੱਸਿਆ ਫੌਜ ਵੱਲੋਂ ਜੋ ਪਤਾ ਲੱਗਾ, ਤੇ ਆਣ ਕੇ ਚੱਕਰ ਆਇਆ, ਡਿੱਗ ਪਿਆ, ਨਾਲ ਹੀ ਅਟੈਕ ਹੋ ਗਿਆ।
ਕਿੰਨੇ ਬੱਚੇ?
ਆਖਰੀ ਵਾਰ
ਦੋ ਬੱਚੇ ਆ ਜੀ। ਬੱਚੇ ਕਾਹਦੇ, ਇੱਕ ਬੱਚੀ ਅਜੇ ਵਿਆਹੁਣ ਵਾਲੀ ਆ, ਉਹਦਾ ਵੀ ਨਹੀਂ ਚਾਅ ਕੀਤਾ। ਮੁੰਡਾ ਅਜੇ 1.5-2 ਸਾਲ ਹੋਏ ਵਿਆਹ ਹੋਏ ਨੂੰ, ਉਹ ਮੇਰੇ ਕੋਲ ਬਾਹਰ ਹੀ ਕੈਨੇਡਾ।
ਆਖਰੀ ਵਾਰ ਗੱਲ ਕਦੋਂ ਹੋਈ ਭਾਈ ਤੁਹਾਡੀ ਇਹਨਾਂ ਦੇ ਭਾਜੀ ਨਾਲ?
ਇੱਕ ਹਫ਼ਤਾ ਹੋ ਗਿਆ ਜੀ ਮੈਨੂੰ ਗੱਲ ਹੋਈ ਨੂੰ। ਉਦੋਂ ਡੈਡੀ ਸਾਡਾ ਪਿਛਲੇ ਮਹੀਨੇ ਗਿਆ ਉੱਥੇ, ਤੇ ਉੱਥੇ ਠੰਡ ਬੜੀ ਕਰਕੇ ਉਹਦੇ ਕੋਲ ਸੈਰ ਸੂਰ ਨਹੀਂ ਹੁੰਦੀ, ਤੇ ਡੈਡੀ ਨਾਲ ਇਹਦੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਡੈਡੀ ਦਾ ਇੱਥੇ ਜੀਅ ਨਹੀਂ ਲੱਗਦਾ, ਮੈਂ 1 ਦਸੰਬਰ ਨੂੰ ਪੈਨਸ਼ਨ ਆ ਜਾਣਾ ਤੇ ਡੈਡੀ ਨੂੰ ਇੱਥੇ ਭੇਜ ਦੇ ਮੇਰੇ ਕੋਲ। ਉਹਨਾਂ ਦੇ ਬੇਟੇ ਦੀ 5 ਤਰੀਕ ਦੀ ਜਨਵਰੀ ਦੀ ਵਾਪਸ ਇੱਥੇ ਆਉਣਾ ਸੀ, 2-3 ਮਹੀਨੇ ਛੁੱਟੀ ਕੱਢਣ, ਵੀ ਡੈਡੀ ਨੇ ਪੈਨਸ਼ਨ ਆਉਣਾ, 2 ਮਹੀਨੇ ਤੇਰੇ ਨਾਲ ਰਵਾਂਗੇ। ਨਾਲ ਸਾਡੇ ਡੈਡੀ ਨੇ, ਮਤਲਬ ਮੇਰੇ ਭਰਾ ਦੇ ਪਿਓ ਨੇ ਵੀ ਆਉਣਾ ਸੀ, ਵੀ ਉਹਦੀ ਪੈਨਸ਼ਨ ਆਉਣ ਦੀ ਖੁਸ਼ੀ 'ਚ। ਪਤਾ ਹੀ ਨਹੀਂ, ਉਹ ਤੇ ਆ ਗਏ, ਆਪ ਵਿਚਾਰਾ ਆਇਆ ਹੀ ਨਹੀਂ।
ਫਤਿਹਗੜ੍ਹ ਚੂੜੀਆਂ ਤੋਂ ਧਰਮਿੰਦਰ ਸਿੰਘ ਬਾਠ ਦੀ ਰਿਪੋਰਟ, Punjabi Jagran.